ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਆਪਾਂ ਫਿਰ ਮੁੜ ਤੋਂ ਹਾਜ਼ਰ ਹਾਂ ਮੈਥਮੈਟਿਕਸ ਦਾ ਇੱਕ ਸਵਾਲ ਹੋਰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਆਪਣੇ ਬੋਰਡ ਐਗਜ਼ਾਮਸ ਨੂੰ ਫਾਈਨਲ ਟੱਚ ਦੇਣ ਜਾ ਰਹੇ ਹਾਂ। ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ 4 ਮਾਰਕਸ ਵਾਲਾ ਕੁਐਸਚਨ, ਜਿਹੜਾ ਤੁਹਾਡੇ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਹ ਜੋ ਸਾਡਾ ਕੁਐਸਚਨ ਹੈ, ਇਹ ਸਾਡਾ ਕੁਐਸਚਨ ਹੈਗਾ ਸਾਡਾ ਚੈਪਟਰ ਤਿਕੋਣਮਿਤੀ ਨਾਲ ਜਾਣ ਪਛਾਣ ਵਾਲੇ ਚੈਪਟਰ ਦੇ ਵਿੱਚੋਂ। ਓਕੇ, ਤਾਂ ਕੁਐਸਚਨ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਕਹਿੰਦੇ ਜੇਕਰ tan A B √3 ਹੈ ਅਤੇ tan A B 1/√3 ਹੈ, ਕਦੋਂ? ਕਹਿੰਦੇ ਜਦੋਂ ਆਪਣੇ ਕੋਲੇ ਜਿਹੜਾ A B ਦੋਨਾਂ ਦਾ ਜੋੜ ਹੈ 0 ਡਿਗਰੀ ਤੋਂ ਵੱਡਾ ਹੋਵੇ ਤੇ 90 ਡਿਗਰੀ ਤੋਂ ਛੋਟਾ ਜਾਂ ਉਹਦੇ ਇਕੁਅਲ ਹੋਵੇ, ਅਤੇ ਦੂਜੀ ਕੰਡੀਸ਼ਨ ਦੇ ਰਹੇ ਵੀ ਜਿਹੜਾ A angle ਆ ਉਹ ਹਮੇਸ਼ਾ ਕੀ ਹੋਊਗਾ? B ਤੋਂ ਵੱਡਾ ਹੋਊਗਾ। ਕਲੀਅਰ? ਤਾਂ A ਅਤੇ B ਦਾ ਮੁੱਲ ਪਤਾ ਕਰੋ। ਕਲੀਅਰ ਹੈ? ਜੇ ਤੁਹਾਨੂੰ ਆਹ ਚੀਜ਼ ਨਹੀਂ ਵੀ ਸਮਝ ਆ ਰਹੀ ਤਾਂ ਇਹਨੂੰ ਤੁਸੀਂ ਇਗਨੋਰ ਕਰ ਸਕਦੇ ਹੋ। ਓਕੇ, ਆਹ ਵਾਲੀ ਚੀਜ਼ ਤੁਹਾਨੂੰ ਸਮਝ ਨਹੀਂ ਆ ਰਹੀ ਤੇ ਇਹਨੂੰ ਇਗਨੋਰ ਕਰ ਸਕਦੇ ਹੋ। ਕਲੀਅਰ ਹੈ? ਇਸ ਸਵਾਲ ਨੂੰ ਕਰਨ ਦੀ ਇੱਕ ਬਹੁਤ ਹੀ ਸੋਲਿਡ ਜਿਹੀ ਟ੍ਰਿਕ ਹੈ, ਜਿਹੜੀ ਕਿ ਤੁਹਾਨੂੰ I hope ਤੁਹਾਨੂੰ ਵਿਦਇਨ ਸੈਕਿੰਡ ਸਮਝ ਆ ਜਾਏਗੀ। ਠੀਕ ਹੈ, ਤਾਂ ਸਾਡਾ ਕੁਐਸਚਨ ਦੇ ਵਿੱਚ ਜੋ ਚੀਜ਼ ਦਿੱਤੀ ਹੈ ਪਹਿਲਾਂ ਉਹਨੂੰ ਉਤਾਰ ਲਓ। ਸਾਨੂੰ ਦਿੱਤਾ ਹੋਇਆ tan A B √3, ਇਹਨੂੰ ਲਿਖ ਲਓ tan A B is equal root 3, and ਦੂਸਰੀ ਚੀਜ਼ ਸਾਨੂੰ ਦਿੱਤੀ ਹੋਈ ਹੈ tan A minus B is equal root 3। ਹੁਣ ਸਾਨੂੰ ਚਾਹੀਦਾ A ਤੇ B। A ਤੇ B ਤੁਸੀਂ ਹੁਣ ਆਈ ਇਮੇਜਿਨ ਕਰੋ ਵੀ ਇੱਥੋਂ A B ਕੱਢਣਾ ਸੌਖਾ ਨਹੀਂ ਹੈਗਾ, because ਇਹਦੇ ਬਾਹਰ ਕੌਣ ਹੈ? Tan ਹੈ, ਯਾਨੀ ਕਿ ਗੁਲਾਮ ਹੈ tan ਦੇ, tan ਦਾ ਐਂਗਲ ਹੈ ਇਹ। ਠੀਕ ਹੈ, ਇੱਥੋਂ ਵੀ ਆਪਾਂ A ਤੇ B ਨਹੀਂ ਕੱਢ ਸਕਦੇ, because ਇੱਥੇ ਵੀ ਬਾਹਰ ਕੌਣ ਹੈ? Tan ਹੈ, tan ਦੇ ਗੁਲਾਮ ਬਣੇ ਹੋਏ ਆ। ਜੇ ਅਸੀਂ A ਤੇ B ਦੀ ਵੈਲਿਊ ਕੱਢਣੀ ਹੈ ਤਾਂ ਸਭ ਤੋਂ ਪਹਿਲਾਂ ਇੱਥੋਂ ਆਪਾਂ ਨੂੰ A B ਕੱਢਣਾ ਪਊਗਾ ਐਂਡ ਇੱਥੋਂ ਸਾਨੂੰ A B ਕੱਢਣਾ ਪਊਗਾ। ਉਹ ਕਦੋਂ ਪੋਸੀਬਲ ਹੈ? ਜੇ ਮੂਹਰਲਾ ਆਪਾਂ tan ਖਤਮ ਕਰ ਦਈਏ, ਕਿਵੇਂ ਨਾ ਕਿਵੇਂ ਕਰਕੇ tan ਉਡਾ ਦਈਏ, ਤੇ ਸਾਡੇ ਕੋਲ ਇੱਥੋਂ A B ਰਹਿ ਜਾਊਗਾ। ਠੀਕ ਇਸੇ ਤਰ੍ਹਾਂ ਇੱਥੋਂ tan ਉਡਾ ਦਈਏ, ਸਾਡੇ ਕੋਲ ਰਹਿ ਜਾਊਗਾ A B। ਤਾਂ ਜੇ ਆਪਾਂ ਇਹ ਵਾਲਾ tan ਉਡਾਉਣਾ ਹੋਵੇ ਤਾਂ ਇਹਦੀ ਇਹ ਕੰਡੀਸ਼ਨ ਹੈ ਵੀ ਐਦਾਂ ਦਾ ਹੀ tan ਉੱਧਰ ਲਿਆਉਣਾ ਪਊਗਾ ਆਪਾਂ ਨੂੰ, is equal ਦੇ ਇੱਧਰਲੀ ਸਾਈਡ ਆਪਾਂ ਨੂੰ tan ਲਿਆਉਣਾ ਪਊਗਾ ਐਂਡ ਠੀਕ ਹੈ, ਤਾਂ ਜੋ ਆਪਾਂ tan ਨਾਲ tan cancel out ਕਰਕੇ ਆਪਾਂ a b the value ਬਾਹਰ ਕੱਢ ਸਕੀਏ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਇਹ ਦੇਖੋ ਵੀ tan ਦੇ ਕਿਹੜੀ ਡਿਗਰੀ ਦੇ ਉੱਪਰ √3 ਵੈਲਿਊ ਆ ਰਹੀ ਹੈ। ਤੁਸੀਂ tan ਦਾ ਵੈਲਿਊ ਚਾਰਟ ਬਣਾ ਲੈਣਾ। Tan ਦਾ ਆਪਾਂ ਜੇ ਵੈਲਿਊ ਚਾਰਟ ਬਣਾਈਏ, tan theta 0 degree, 30 degree, 45 degree, 60 degree, 90 degree. ਠੀਕ ਹੈ, ਇਹਦੀਆਂ ਵੈਲਿਊਜ਼ ਜੇ ਲਿਖੀਏ ਆਪਾਂ ਕੀ ਕੀ ਹੋਣਗੀਆਂ? 0 ਤੇ ਹੋਊਗੀ ਰਾਜੇ ਇਹਦੇ 0 ਐਂਡ √3 ਤੇ ਹੁੰਦੀ ਹੈ 1/√3, 45 ਤੇ ਹੁੰਦੀ ਹੈ 1, 60 ਤੇ ਹੁੰਦੀ ਹੈ √3, 90 ਤੇ ਹੁੰਦੀ ਹੈ ਪਰਿਭਾਸ਼ਿਤ ਨਹੀਂ ਹੁੰਦੀ।
ਇਹ ਸਾਡਾ ਰੂਲ ਚਾਰਟ ਕਾਦੇ ਵਾਸਤੇ? Tan theta ਵਾਸਤੇ। ਹੁਣ ਤੁਸੀਂ ਦੇਖੋ ਵੀ ਜਿਹੜਾ √3 ਹੈ, ਉਹ tan ਦੇ ਕਿਹੜੇ ਐਂਗਲ ਤੇ ਆ ਰਿਹਾ? ਜਿਹੜਾ √3 ਆ, ਸਾਡੀ ਇਹ ਵੈਲਿਊ ਆ ਰਹੀ ਹੈ tan 60 ਤੇ। ਕਾਦੇ ਤੇ ਆ ਰਹੀ ਹੈ? Tan 60 ਦੀ ਵੈਲਿਊ ਕਿੰਨੀ ਆ ਰਹੀ ਹੈ? √3 ਆਈ ਹੈ। ਤਾਂ ਆਪਾਂ ਲਿਖ ਦਾਂਗੇ tan A plus B is equal tan 60, ਯਾਨੀ ਕਿ √3 ਨੂੰ ਅਸੀਂ ਕੀ ਲਿਖ ਸਕਦੇ? Tan 60 ਲਿਖ ਸਕਦੇ ਹਾਂ। ਹੁਣ ਆਪਾਂ ਕੀ ਕਰ ਸਕਦੇ ਹਾਂ? Tan ਨਾਲ tan cancel out ਕਰ ਸਕਦੇ ਹਾਂ, ਤਾਂ ਸਾਡੇ ਕੋਲੇ ਵੈਲਿਊ ਰਹਿ ਗਈ a plus b is equal 60 degree. ਠੀਕ ਹੈ, ਇੱਥੋਂ ਸਾਡੇ ਕੋਲੇ ਕੀ ਬਣ ਗਈ? ਇੱਕ ਨੰਬਰ ਇਕੁਏਸ਼ਨ ਬਣ ਗਈ। ਇਹਨੂੰ ਤੁਸੀਂ ਇੱਕ ਨੰਬਰ ਦੇ ਦੋਗੇ। ਓਕੇ, ਕੀਤਾ ਕੀ ਹੈ ਆਪਾਂ? ਆਪਾਂ ਨੇ ਇੱਥੋਂ A ਤੇ B ਆਜ਼ਾਦ ਕਰਵਾਉਣੇ ਸੀ। ਇਹ ਸਿਰਫ ਤੇ ਸਿਰਫ ਤਾਂ ਹੀ ਪੋਸੀਬਲ ਆ ਜੇ ਇਹਦੇ ਨਾਲ ਵਾਲਾ tan ਅਸੀਂ ਖਤਮ ਕਰ ਦਈਏ। ਐਂਡ ਇਹਨੂੰ ਖਤਮ ਕਰਨ ਵਾਸਤੇ ਸਾਨੂੰ is equal ਦੇ ਉਧਰਲੀ ਸਾਈਡ tan ਲਿਆਉਣਾ ਪਊਗਾ। ਤਾਂ tan ਲਿਆਉਣ ਵਾਸਤੇ ਅਸੀਂ ਚੈੱਕ ਕੀਤਾ ਵੀ √3 tan theta ਦੀ ਡਿਗਰੀਜ਼ ਦੇ ਵਿੱਚੋਂ ਕਿਹੜੀ ਡਿਗਰੀ ਦੀ ਵੈਲਿਊ ਹੈ। ਤਾਂ tan 60 ਦੀ ਵੈਲਿਊ ਸੀਗੀ √3, ਤਾਂ ਆਪਾਂ √3 ਦੀ ਜਗ੍ਹਾ ਤੇ tan 60 ਲਿਖਤਾ। ਕਲੀਅਰ ਹੈ? ਤੇ tan ਨਾਲ tan cancel out ਕਰਕੇ ਸਾਡੇ ਕੋਲ a b ਆਜ਼ਾਦ ਹੋ ਗਿਆ, ਯਾਨੀ ਕਿ a b the value ਆ ਗਈ 60 ਡਿਗਰੀ। ਠੀਕ ਇਸੇ ਤਰ੍ਹਾਂ ਇੱਥੋਂ ਆਪਾਂ a b ਨੂੰ ਫਰੀਡਮ ਦਵਾਣੀ ਹੈ। ਤਾਂ ਹੁਣ ਆਪਾਂ ਦੇਖਾਂਗੇ, ਇੱਧਰ ਵਾਲੀ ਸਾਈਡ ਤਾਂ ਐਜ਼ it is ਉਵੇਂ ਹੀ ਲਿਖ ਲਓ, tan a b। ਤਾਂ 1/√3 ਦੇਖੋ tan ਦੇ ਕਿਹੜੀ ਡਿਗਰੀ ਦੀ ਕੀਮਤ ਹੈ? 1/3 ਆ ਰਿਹਾ। ਇੱਥੇ ਆਪਾਂ 1/√3 ਦੀ ਵੈਲਿਊ ਲਿਖਤੀ tan 30 degree. ਤਾਂ ਜੀ ਆਪਾਂ ਜੋ ਅਸੀਂ ਆਹ ਵੈਲਿਊ ਪਿਕ ਕੀਤੀ 1/√3, ਅਸੀਂ ਚੈੱਕ ਕੀਤਾ tan ਦੀ ਕਿਹੜੀ ਡਿਗਰੀ ਤੇ ਵੈਲਿਊ ਆ ਰਹੀ ਹੈ, ਉਹ ਸਾਡੀ ਵੈਲਿਊ ਆ ਰਹੀ ਹੈ tan 30 ਤੇ। ਤਾਂ ਆਪਾਂ 1/√3 ਦੀ ਜਗ੍ਹਾ ਤੇ ਲਿਖਿਆ tan 30। ਤਾਂ ਹੁਣ ਆਪਾਂ tan ਨਾਲ tan cancel out ਕਰਕੇ ਸਾਡੇ ਕੋਲੇ ਵੈਲਿਊ ਰਹੇਗੀ a b is equal 30 degree. ਇਹਨੂੰ ਆਪਾਂ ਇਕੁਏਸ਼ਨ ਨੰਬਰ ਦੇਤਾ 2। ਕਲੀਅਰ ਹੈ? ਹੁਣ ਆਪਾਂ ਇਹਨਾਂ ਦੋਨਾਂ ਇਕੁਏਸ਼ਨਸ ਨੂੰ ਸੋਲਵ ਕਰਕੇ a ਤੇ b ਦੀ ਵੈਲਿਊ ਕੱਢ ਲਾਂਗੇ। ਤਾਂ ਹੁਣ ਆਪਾਂ ਸੋਲਵ ਕਰਾਂਗੇ। ਸਮੀਕਰਨ 1 ਅਤੇ 2 ਨੂੰ ਜੋੜ ਦੋ। ਜੋੜਨ ਤੇ, ਠੀਕ ਹੈ, ਘਟਾ ਵੀ ਸਕਦੇ ਹੋ, ਜੋੜ ਵੀ ਸਕਦੇ ਹੋ, ਬਟ ਇੱਥੇ ਤੁਸੀਂ ਕੀ ਕਰਨਾ? ਜੋੜਨਾ ਹਮੇਸ਼ਾ। ਤੇ ਇਹਨੂੰ ਜੋੜਨ ਵਾਸਤੇ ਤੁਸੀਂ ਕੀ ਕਰੋਗੇ? ਇੱਕ ਨੂੰ ਉੱਪਰ ਰੱਖ ਲਿਆ, a b is equal 60, ਆਹ ਵਾਲੀ ਚੀਜ਼ ਇਹਦੇ ਨੀਚੇ ਰੱਖ ਲਈ। ਓਕੇ, ਕੋਈ ਸਾਈਨ ਨਹੀਂ ਚੇਂਜ ਕਰਨੇ because ਇੱਥੇ ਆਪਾਂ ਜੋੜ ਰਹੇ ਹਾਂ, ਤਾਂ ਜੋੜਨ ਵੇਲੇ ਜਸਟ ਜੋੜ ਦਾਂਗੇ, ਜਿਹਦੇ ਕਿ ਕੁਛ ਨਹੀਂ, ਇੱਕ ਲਾ ਲਓ। ਆ ਪਲੱਸ ਮਾਈਨਸ ਕੈਂਸਲ ਆਊਟ ਹੋ ਗਿਆ, ਸਾਡੇ ਕੋਲ ਇੱਥੋਂ ਆ ਗਈ 2a is equal 60 ਤੇ 30 ਆ ਗਿਆ ਸਾਡੇ ਕੋਲੇ 90 ਡਿਗਰੀ। ਠੀਕ ਹੈ, ਇੱਥੋਂ ਆਪਾਂ ਕੀ ਕੱਢ ਸਕਦੇ ਹਾਂ? A the value ਕੱਢ ਸਕਦੇ ਹਾਂ। A the value ਕੱਢਣ ਵਾਸਤੇ ਆਹ ਵਾਲਾ 2 ਕੀ ਹੋ ਜਾਊਗਾ? ਇੱਧਰ ਮਲਟੀਪਲਾਈ ਦੇ ਵਿੱਚ ਆ, 90 ਤੇ ਡਿਵਾਈਡ 'ਚ ਚੱਲ ਜੂਗਾ। ਤਾਂ A the value ਸਾਡੇ ਕੋਲੇ ਆ ਗਈ 45 ਡਿਗਰੀ। ਕਲੀਅਰ ਹੈ? ਹੁਣ ਆਪਾਂ A the value ਤਾਂ ਕੱਢ ਲਈ, ਹੁਣ ਸਾਨੂੰ ਕਿਹਦੀ ਚਾਹੀਦੀ ਹੈ? B ਦੀ ਵੈਲਿਊ ਵੀ ਚਾਹੀਦੀ ਹੈ। ਤਾਂ ਅਸੀਂ ਕੀ ਕਰਾਂਗੇ? A ਦੀ ਕੀਮਤ 1 ਵਿੱਚ ਭਰਨ ਤੇ ਠੀਕ ਹੈ, ਤੁਸੀਂ ਇੱਕ 'ਚ ਹੀ ਭਰ ਸਕਦੇ, ਦੋ 'ਚ ਹੀ ਭਰ ਸਕਦੇ। ਹੁਣ ਆਪਾਂ ਕੀ ਕਰਾਂਗੇ? A ਦੀ ਕੀਮਤ ਇੱਕ 'ਚ ਭਰ ਦਿੰਦੇ ਆ ਤੇ ਇੱਕ ਵਾਲੀ ਵੈਲਿਊ ਕੀ ਹੈ ਸਾਡੀ? ਇੱਕ ਸਮੀਕਰਨ a b 60 degree C. A the value ਆਪਾਂ ਕੱਢ ਕੇ ਆਏ 45 ਡਿਗਰੀ ਪਲੱਸ B ਬਰਾਬਰ 60। ਤਾਂ ਇੱਥੋਂ ਅਸੀਂ B ਦੀ ਵੈਲਿਊ ਕੱਢ ਸਕਦੇ ਹਾਂ, 45 ਡਿਗਰੀ ਤੇ ਪਲੱਸ ਚ is equal to ਉਧਰ ਬਰਾਬਰ ਦੇ ਉਧਰ ਸਾਈਡ ਜਾ ਕੇ ਕੀ ਹੋ ਜੂਗਾ? ਉਹਦੇ ਚੋਂ ਘਟ ਜੂਗੀ। ਤਾਂ 60 ਚੋਂ 45 ਘਟਾਇਆ, ਸਾਡੇ ਕੋਲੇ ਆ ਗਿਆ B ਦੀ ਵੈਲਿਊ 15 ਡਿਗਰੀ ਆ ਗਈ। ਓਕੇ, ਇੱਕ ਵਾਰ ਫਿਰ ਰਿਪੀਟ ਕਰਦੇ ਆ। ਸਾਡੇ ਕੋਲੇ ਕੀ ਸੀ? Tan a b √3 ਦਿੱਤਾ ਹੋਇਆ ਸੀ, tan a b 1/√3 ਦਿੱਤਾ ਹੋਇਆ ਸੀ। ਸਾਨੂੰ ਕਹਿੰਦੇ ਵੀ a ਤੇ b ਦਾ ਮੁੱਲ ਪਤਾ ਕਰੋ। ਠੀਕ ਹੈ, ਆਹ ਵਾਲੀ ਚੀਜ਼ ਜੇ ਤੁਹਾਨੂੰ ਸਮਝ ਆ ਗਈ ਹੋਵੇ ਤਾਂ ਠੀਕ ਹੈ, ਜੇ ਨਹੀਂ ਆਈ ਤਾਂ ਵੀ ਇਹਨੂੰ ਤੁਸੀਂ ਇਗਨੋਰ ਕਰ ਸਕਦੇ ਹੋ। ਬਟ ਮੇਨ ਚੀਜ਼ ਜਿਹੜੀ ਤੁਸੀਂ ਧਿਆਨ 'ਚ ਰੱਖਣੀ ਹੈ, ਕਿਹੜੀਆਂ ਵੈਲਿਊਜ਼ ਦਿੱਤੀਆਂ, ਕਿਹੜੀ ਆਪਾਂ ਫਾਈਂਡ ਆਊਟ ਕਰਨੀ ਹੈ। ਜਿਹੜੇ ਜਿਹੜੇ ਵੈਲਿਊਜ਼ ਦਿੱਤੀਆਂ ਸੀ, ਉਹਨਾਂ ਨੂੰ ਆਪਾਂ ਪੈਰਲਲੀ ਲਿਖ ਲਿਆ। ਹੁਣ ਤੁਸੀਂ ਇੱਥੋਂ a ਤੇ b ਦੀ ਵੈਲਿਊ ਕੱਢਣੀ ਸੀ। ਇਹ ਤਾਂ ਹੀ ਪੋਸੀਬਲ ਹੈ ਜੇ ਇੱਥੋਂ ਆਪਾਂ tan ਭਜਾਈਏ। Tan ਨੂੰ ਭਜਾਉਣ ਵਾਸਤੇ ਉੱਧਰ ਵੀ ਆਪਾਂ ਨੂੰ tan ਲਿਆਉਣਾ ਪੈਣਾ ਸੀ। ਤਾਂ ਆਪਾਂ ਦੇਖਿਆ ਵੀ tan ਦੇ ਕਿਹੜੀ ਵੈਲਿਊ ਤੇ √3 ਬਣਦੇ ਆ, tan ਦੀ ਕਿਹੜੀ ਡਿਗਰੀ ਤੇ ਵੈਲਿਊ √3 ਬਣਦੀ ਹੈ। ਅਸੀਂ ਕੀ ਕੀਤਾ? Tan ਦਾ ਚਾਰਟ ਬਣਾ ਲਿਆ, ਵੈਲਿਊ ਚਾਰਟ ਬਣਾ ਲਿਆ according to degree, 0 degree, 30 degree, 45 degree, 60 degree, 90 degree. ਠੀਕ ਹੈ, ਫਿਰ ਆਪਾਂ ਦੇਖਿਆ tan 30 ਤੇ ਬਣ ਰਹੀ ਹੈ √3, ਸੌਰੀ, ਫਿਰ ਆਪਾਂ ਦੇਖਿਆ tan 60 ਤੇ ਬਣ ਰਹੀ ਹੈ √3, ਤਾਂ ਇੱਥੇ ਆਪਾਂ tan 60 ਲਿਖਤਾ ਇਹਨੂੰ, ਤੇ tan ਨਾਲ tan cancel out ਕਰਕੇ ਆਪਣੇ ਕੋਲੇ ਪਹਿਲੀ ਸਮੀਕਰਨ ਬਣ ਗਈ a b 60 degree. Next ਆ ਗਿਆ ਸੀ ਸਾਡੇ ਕੋਲੇ second equation, tan a b 1/√3 ਦਿੱਤਾ ਹੋਇਆ ਸੀ। ਇੱਥੋਂ ਆਪਾਂ a b ਬਾਹਰ ਕੱਢਣਾ ਹੈ, ਤਾਂ ਹੀ ਪੋਸੀਬਲ ਹੈ ਜੇਕਰ tan ਨੂੰ ਉਡਾ ਦਈਏ। Tan ਉਡਾਉਣ ਵਾਸਤੇ ਇਧਰਲੀ ਸਾਈਡ tan ਲਿਆਤਾ ਆਪਾਂ। ਆਪਾਂ ਦੇਖਿਆ ਵੀ tan 30 ਦੀ ਵੈਲਿਊ ਹੁੰਦੀ ਹੈ 1/√3, ਤਾਂ ਆਪਾਂ ਉਹਦੀ ਜਗ੍ਹਾ ਤੇ tan 30 ਲਿਖ ਲਿਆ। Tan ਨਾਲ tan cancel out ਕੀਤਾ, a b 30 degree ਆ ਗਿਆ। ਠੀਕ ਹੈ, ਇੱਥੇ ਆਪਣੇ ਕੋਲ ਇੱਕ ਆ ਬਣ ਗਈ ਇਕੁਏਸ਼ਨ, ਇੱਕ ਆ ਬਣ ਗਈ ਇਕੁਏਸ਼ਨ। ਆਪਾਂ ਨੂੰ ਚਾਹੀਦੀ ਸੀ a ਤੇ b ਦੀ ਇਕੱਲੇ ਇਕੱਲੇ ਦੀ ਵੈਲਿਊ, ਤਾਂ ਆਪਾਂ ਇਹਨਾਂ ਦੋਨਾਂ ਸਮੀਕਰਨਾਂ ਨੂੰ ਸੋਲਵ ਕਰਨ ਲਈ ਇਹਨਾਂ ਨੂੰ ਜੋੜਤਾ। ਜੋੜ ਕੇ ਪਹਿਲਾਂ a the value ਕੱਢ ਲਈ, then ਆਪਾਂ a ਦੀ ਇਹਨਾਂ ਦੋਨਾਂ ਵਿੱਚੋਂ ਕਿਸੇ ਇੱਕ ਚ ਭਰ ਕੇ, ਆਪਾਂ ਇੱਥੇ ਭਰਿਆ ਇੱਕ ਇਕੁਏਸ਼ਨ ਦੇ ਵਿੱਚ ਵੈਲਿਊ, a ਦੀ ਕੀਮਤ ਭਰ ਕੇ ਆਪਾਂ b ਦੀ ਵੈਲਿਊ ਕੱਢ ਲਈ ਜਿਹੜੀ ਕਿ ਸਾਨੂੰ ਚਾਹੀਦੀ ਸੀ। ਆ ਸਾਡਾ ਰਿਹਾ a, ਇਹ ਸਾਡਾ ਰਿਹਾ b। ਹੁਣ ਤੁਸੀਂ ਦੇਖੋ, ਜਿਹੜੀ ਆਹ ਵਾਲੀ ਚੀਜ਼ ਹੈ, ਇਹਨੂੰ ਤੁਸੀਂ ਆਨਸਰ ਟੈਲੀ ਕਰਨ ਵਾਸਤੇ ਯੂਜ਼ ਕਰ ਸਕਦੇ ਹੋ। ਠੀਕ ਹੈ, ਸਾਡੇ ਕੋਲ a ਤੇ b ਦੀ ਵੈਲਿਊ ਜੇ ਦੋਨਾਂ ਨੂੰ ਜੋੜੀਏ ਕਿੰਨੀ ਆ ਰਹੀ ਹੈ? 45 ਪਲੱਸ 15, 45 ਪਲੱਸ 15 ਸਾਡੀ ਵੈਲਿਊ ਆ ਰਹੀ ਹੈ 60। ਠੀਕ ਹੈ, ਯਾਨੀ ਕਿ ਸਾਡੇ ਦੋਨਾਂ ਦਾ ਜੋੜ 90 ਤੋਂ ਛੋਟਾ, 60। ਠੀਕ ਹੈ, A the value B ਨਾਲੋਂ ਵੱਡੀ ਹੋਣੀ ਚਾਹੀਦੀ ਹੈ, ਯਾਨੀ ਕਿ ਸਾਡੀ A 45 degree ਹੈ, B ਸਾਡਾ 15, ਇਟ ਮੀਨ ਸਾਡਾ ਆਨਸਰ ਸਹੀ ਹੈ। ਓਕੇ, ਇਹੀ ਇਹਨਾਂ ਨੇ ਡਿਮਾਂਡ ਕੀਤੀ ਸੀ ਵੀ ਐਦਾਂ ਦਾ ਆਨਸਰ ਤੁਸੀਂ ਕੱਢਣਾ ਹੈ। ਇਹ ਕੁਐਸਚਨ ਤੁਹਾਨੂੰ ਸਮਝ ਆ ਗਿਆ ਹੋਣਾ, ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਐਦਾਂ ਹੀ ਵਧੀਆ ਕੰਟੈਂਟ ਦੇਖਣ ਲਈ ਐਂਡ ਇਸ ਵਾਰ ਆਪਣੇ ਫਾਈਨਲ ਐਗਜ਼ਾਮਸ ਦੇ ਵਿੱਚ ਡਿਜ਼ਾਇਰੇਬਲ ਸਕੋਰਸ ਗੇਨ ਕਰਨ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.